ਵੀਹ ਸੌ ਚੌਵੀ ਦੇ ਅਖੀਰ ਤੱਕ ਆਉਂਦੇ ਆਉਂਦੇ ਇਹ ਸਥਿਤੀ ਬਣ ਗਈ ਕਿ ਮੀਟਿੰਗਸ ਦਾ ਦੌਰ ਕਾਫੀ ਪ੍ਰਫੁੱਲਤ ਰਿਹਾ ਪੰਜਾਬ ਦੀ ਜਿਹੜੀ ਧਾਰਮਿਕ ਸਿਆਸਤ ਹੈ ਉਹਦੇ ਅੰਦਰ। ਉਹ ਭਾਵੇਂ sgpc ਦੀਆਂ ਮੀਟਿੰਗਸ ਹੋਣ, ਭਾਵੇਂ ਅਕਾਲੀ ਦਲ ਦੀਆਂ ਮੀਟਿੰਗਸ ਹੋਣ, ਭਾਵੇਂ ਪਏ ਹੋਏ ਮਤੇ ਹੋਣ, ਲਏ ਗਏ ਫੈਸਲੇ ਹੋਣ, ਬਹੁਤ ਕੁਝ ਅਜੇ ਤੱਕ ਉਸੇ ਤਰ੍ਹਾਂ ਵਿਚਾਰਿਆ ਜਾ ਰਿਹਾ। ਦੋ ਦਸੰਬਰ ਦਾ ਫੈਸਲਾ ਜਿਹੜਾ ਪੰਜ ਸਿੰਘ ਸਾਹਿਬਾਨਾਂ ਨੇ ਐਲਾਨਿਆ ਸੀ, ਸੁਖਬੀਰ ਸਿੰਘ ਬਾਦਲ ਔਰ ਬਾਕੀ ਅਕਾਲੀ ਲੀਡਰਾਂ ਨੂੰ ਲੈ ਕੇ ਜੋ ਫੈਸਲਾ ਸੁਣਾਇਆ ਸੀ, ਉਹ ਅਜੇ ਤੱਕ ਪੂਰਨ ਤੌਰ ਦੇ ਉੱਤੇ ਨਹੀਂ ਮੰਨਿਆ ਗਿਆ। ਯਾਨੀ ਕਿ ਜਿਹੜੀ ਧਾਰਮਿਕ ਸਜ਼ਾ ਸੀ, ਸੇਵਾ ਜਿਹੜੀ ਸੀ, ਉਹ ਪੂਰੀ ਕਰ ਲਈ ਗਈ, ਪਰ ਜਿਹੜੇ ਧਾਰਮਿਕ ਫੈਸਲੇ ਲਏ ਗਏ ਉਹਦੇ ਵਿੱਚ ਅਜੇ ਵੀ ਅੜਚਨਾ ਦੱਸ ਕੇ ਡਿਲੇ ਜਿਹੜਾ ਉਹ ਕੀਤਾ ਜਾ ਰਿਹਾ। ਇਹ ਕੋਈ ਦੋ ਰਾਏ ਨਹੀਂ ਹੈ ਕਿ ਜੋ ਫੈਸਲੇ ਦੱਸੇ ਗਏ ਸੀ, ਜੋ ਹੁਕਮ ਦਿੱਤੇ ਗਏ ਸੀ, ਉਹ ਪੂਰੇ ਅਜੇ ਤੱਕ ਨਹੀਂ ਹੋਏ। ਖੈਰ, ਸ਼੍ਰੋਮਣੀ ਅਕਾਲੀ ਦਲ ਦੀ ਇੱਕ ਅੰਦਰੂਨ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ। ਖਾਸ ਮੀਟਿੰਗ ਹੈ, ਵਰਕਿੰਗ ਕਮੇਟੀ ਜਿਹੜੀ ਹੈ ਅਕਾਲੀ ਦਲ ਦੀ ਉਹ ਮੀਟਿੰਗ ਕਰਨ ਜਾ ਰਹੀ ਹੈ। ਔਰ ਇਹ ਮੀਟਿੰਗ ਅਜੇ ਤੱਕ ਤਾਂ ਇਹੀ ਦੱਸਿਆ ਜਾ ਰਿਹਾ ਹੈ ਕਿ ਤਿੰਨ ਤਿੰਨ ਤਰੀਕ ਯਾਨੀ ਕਿ ਤਿੰਨ ਜਨਵਰੀ ਵੀਹ ਸੌ ਪੱਚੀ ਨੂੰ ਹੋਣ ਜਾ ਰਹੀ ਹੈ। ਹੋ ਸਕਦਾ ਹੈ ਕਿ ਇਹ ਦੋ ਨੂੰ ਹੋ ਜਾਵੇ, ਹੋ ਸਕਦਾ ਹੈ ਕਿ ਇਹ ਚਾਰ ਨੂੰ ਹੋ ਜਾਵੇ, ਯਾਨੀ ਕਿ ਅਜੇ ਵੀ ਐਡਜਸਟੇਬਲ ਤਰੀਕਾਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ, ਪਰ ਫਿਲਹਾਲ ਵੱਧ ਤੌਰ ਤੇ ਸੂਤਰ ਇਹੀ ਦੱਸ ਰਹੇ ਨੇ ਕਿ ਤਿੰਨ ਤਰੀਕ ਨੂੰ ਇਹ ਮੀਟਿੰਗ ਹੋ ਸਕਦੀ ਹੈ। ਹੁਣ ਤਿੰਨ ਤਰੀਕ ਨੂੰ ਹੋਣ ਵਾਲੀ ਇਹ ਮੀਟਿੰਗ, ਕਥਿਤ ਤੌਰ ਦੇ ਉੱਤੇ ਤਿੰਨ ਤਰੀਕ ਨੂੰ ਹੋਣ ਵਾਲੀ ਮੀਟਿੰਗ, ਇਹ ਬਹੁਤ ਕੁਝ ਵਿਚਾਰ ਸਕਦੀ ਹੈ, ਇਹਦੇ ਵਿੱਚ ਬਹੁਤ ਕੁਝ ਵਿਚਾਰਿਆ ਜਾ ਸਕਦਾ, ਖਾਸ ਤੌਰ ਦੇ ਉੱਤੇ ਅਸਤੀਫਿਆਂ ਵਾਲਾ ਮਾਮਲਾ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ, ਕਿਉਂਕਿ ਹੁਕਮਨਾਮੇ 'ਚ ਲਿਖਿਆ ਗਿਆ ਜਾਂ ਬੋਲਿਆ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਸਹਿਤ ਜਿਹੜੇ ਬਾਕੀ ਅਕਾਲੀ ਲੀਡਰ ਨੇ ਉਹਨਾਂ ਦੇ ਅਸਤੀਫੇ ਤਿੰਨ ਦਿਨਾਂ 'ਚ ਸਵੀਕਾਰ ਲਏ ਜਾਣ। ਉਸ ਤੋਂ ਬਾਅਦ ਤਿੰਨ ਦਿਨ ਕਦੋਂ ਵੀਹ ਦਿਨ ਹੋ ਗਏ, ਵੀਹ ਦਿਨ ਕਦੋਂ ਪੂਰਾ ਮਹੀਨਾ ਹੋ ਗਿਆ, ਔਰ ਹੁਣ ਤੱਕ ਆਂਦੇ ਆਂਦੇ ਉਹ ਮਾਮਲਾ ਕਿਤੇ ਨਾ ਕਿਤੇ ਠੰਡੇ ਬਸਤੇ ਪੈਂਦਾ ਨਜ਼ਰ ਆ ਰਿਹਾ। ਔਰ ਨਾਲੋਂ ਨਾਲ ਸੱਤ ਮੈਂਬਰੀ ਕਮੇਟੀ ਜਿਹੜੀ ਸੀ, ਉਸ ਸੱਤ ਮੈਂਬਰੀ ਕਮੇਟੀ ਦਾ ਮੁੱਖ ਕੰਮ ਸੀ ਕਿ ਅਕਾਲੀ ਦਲ ਦੇ ਵਿੱਚ ਨਵੀਆਂ ਨਿਯੁਕਤੀਆਂ ਯਾਨੀ ਕਿ ਭਰਤੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਣ। ਉਹ ਵੀ ਅਜੇ ਉਸੇ ਤਰ੍ਹਾਂ ਡਿਲੇ ਹੋਇਆ ਹੋਇਆ ਮਾਮਲਾ ਹੈ। ਔਰ ਜਦੋਂ ਡਾਕਟਰ ਚੀਮਾ ਨੂੰ, ਡਾਕਟਰ ਦਲਜੀਤ ਸਿੰਘ ਚੀਮਾ ਨੂੰ ਇਸ ਮੁਤਲਕ ਪੁੱਛਿਆ ਗਿਆ ਤੇ ਉਹ ਕਹਿੰਦੇ ਕਿ ਇਹ ਸਾਰਾ ਕੰਮ ਇੰਨਾ ਸਿੱਧਾ ਨਹੀਂ ਹੈ। ਔਰ ਸੱਤ ਮੈਂਬਰੀ ਕਮੇਟੀ ਤਾਂ ਉਹਨਾਂ ਨੇ ਗੱਲੀ ਬਾਤੀ ਖਾਰਜ ਵੀ ਕਰ ਦਿੱਤੀ ਸੀ, ਪਰ ਉਹਨਾਂ ਨੇ ਇਹ ਗੱਲ ਜ਼ਰੂਰ ਆਖੀ ਸੀ ਕਿ ਇਸ ਚੀਜ਼ ਦਾ ਫੈਸਲਾ ਵਰਕਿੰਗ ਕਮੇਟੀ ਜਿਹੜੀ ਅਕਾਲੀ ਦਲ ਦੀ ਹੈ ਉਹ ਕਰੇਗੀ ਤੇ ਉਸ ਤੋਂ ਬਾਅਦ ਹੀ ਕੁਝ ਨਾ ਕੁਝ ਡਿਸਾਈਡ ਹੋਵੇਗਾ। ਯਾਨੀ ਕਿ ਹੁਣ ਸੱਤ ਮੈਂਬਰੀ ਕਮੇਟੀ ਦਾ ਸਾਰਾ ਮਸਲਾ ਔਰ ਇਸ ਤੋਂ ਇਲਾਵਾ ਜਿਹੜੇ ਅਸਤੀਫਿਆਂ ਦਾ ਮਸਲਾ ਸੀ ਉਹ ਸਾਰਾ ਹੁਣ ਵਰਕਿੰਗ ਕਮੇਟੀ ਦੇ ਹੱਥ ਵੱਸ ਪਿਆ ਹੋਇਆ। ਔਰ ਇਹ ਤਿੰਨ ਤਰੀਕ ਦੀ ਜਿਹੜੀ ਕਥਿਤ ਤਿੰਨ ਤਰੀਕ ਦੀ ਹੋਣ ਵਾਲੀ ਮੀਟਿੰਗ ਹੈ, ਇਹ ਉਹਦੇ ਉੱਤੇ ਸਾਰਾ ਨਿਰਭਰ ਕਰਦਾ ਹੈ ਕਿ ਹੁਣ ਹੋਣ ਕੀ ਵਾਲਾ ਹੈ, ਅਕਾਲੀ ਦਲ ਕੀ ਡਿਸਾਈਡ ਕਰਦਾ ਆ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਤਿੰਨ ਤਰੀਕ ਨੂੰ ਮੁਕਰਰ ਕੀਤਾ ਜਾ ਸਕਦਾ। ਅਜੇ ਵੀ ਕੁਝ ਐਗਜ਼ੈਕਟ ਨਹੀਂ ਕਿਹਾ ਜਾ ਸਕਦਾ, ਹੋ ਸਕਦਾ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਹੀ ਨਾ ਨਿਕਲੇ, ਪਰ ਜ਼ਰੂਰ ਮੀਟਿੰਗ ਤਾਂ ਹੋਣ ਵਾਲੀ ਹੈ। ਔਰ ਦੇਖਣ ਵਾਲੀ ਗੱਲ ਹੈ ਕਿ ਇਸ ਮੀਟਿੰਗ ਦੇ ਵਿੱਚ ਕੀਤਾ ਕੀ ਜਾਂਦਾ, ਫੈਸਲੇ ਕਿਹੜੇ ਲਏ ਜਾਂਦੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।